ਤੁਸੀਂ ਦੇਖ ਰਹੇ ਹੋ ਅਸ਼ਵਾਰਤਾ ਤੇ ਮੈਂ ਹਾਂ ਕੁਮਰਪ੍ਰੀਤ ਕੋਲ ਜਿੱਥੇ ਆਮ ਲੋਕਾਂ ਦੀ ਜੇਬ ਤੇ ਮਹਿੰਗਾਈ ਦਾ ਅਸਰ ਪੈ ਰਿਹਾ ਤਾਂ ਉੱਥੇ ਹੀ ਇਸ ਵਿਚਾਲੇ ਇੱਕ ਹੋਰ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਦਾਸ ਦੇ ਕਿ ਦੁੱਧ ਦੇ ਰੇਟ ਵੀ ਜਿਹੜੇ ਕਿ ਹੁਣ ਵੱਧ ਗਏ ਨੇ ਲੋਕਾਂ ਦੀ ਜੇਬਾਂ ਤੇ ਹੁਣ ਮਹਿੰਗਾਈ ਦਾ ਹੋਰ ਅਸਰ ਪਵੇਗਾ ਆਮ ਲੋਕ ਪਹਿਲਾਂ ਹੀ ਮਹਿੰਗਾਈ ਦੀ ਮਾਰ ਚੜ੍ਹ ਰਹੇ ਸੰਤਾ ਇਸੇ ਵਿਚਾਰੇ ਪੰਜਾਬ ਦੇ ਵਿੱਚ ਆਮ ਲੋਕਾਂ ਨੂੰ ਮਹਿੰਗਾਈ ਦਾ ਇੱਕ ਹੋਰ ਵੱਡਾ ਝਟਕਾ ਲੱਗਿਆ ਜਿੱਹਾਂ ਵੇਰਕਾ ਨੇ ਆਪਣੇ ਗਾਹਕਾਂ ਨੂੰ ਵੱਡਾ ਝਟਕਾ ਦਿੱਤਾ ਹੈ ਵੇਰਕਾ ਦੁੱਧ ਖਰੀਦਣਾ ਹੁਣ ਮਹਿੰਗਾ ਹੋ ਗਿਆ ਦੁੱਧੀਆਂ ਕੀਮਤਾਂ ਦੇ ਵਿੱਚ 2 ਰੁਪਏ ਦਾ ਵਾਅਦਾ ਕੀਤਾ ਗਿਆ ਦੱਸਦਨੇ ਕਿ ਵੇਰਕਾ ਦੁੱਧ 2 ਰੁਪਏ ਪ੍ਰਤੀ ਲੀਟਰ ਮਹਿੰਗਾ ਰਹੇਗਾ ਚੰਡੀਗੜ੍ਹ ਦੇ ਵਿੱਚ ਵੀ ਵੇਰਕਾ ਦੇ ਦੁੱਧ ਦੀਆਂ ਕੀਮਤਾਂ ਵਿੱਚ ਵਾਧਾ ਕੀਤਾ ਗਿਆ ਤੇ ਦੁੱਧ ਦੇ ਸਾਰੇ ਵੇਰੀਐਂਟ ਮਹਿੰਗੇ ਹੋ ਗਏ ਨੇ ਤੇ ਇੱਥੇ ਇਹ ਵੀ ਦੱਸਦੀ ਕਿ ਦੁੱਧ ਦੇ ਵੱਡੇ ਰੇਟ ਜਿਹੜੇ ਕਿ ਹੁਣ ਲਾਗੂ ਹੋਣਗੇ ਹੁਣ ਲੋਕਾਂ ਤੇ ਇਸ ਦਾ ਅਸਰ ਜਿਹੜਾ ਕਿ ਦੇਖਣ ਨੂੰ ਮਿਲੇਗਾ ਖਾਸ ਤੌਰ ਤੇ ਇਸ ਦੇ 30 ਅਪ੍ਰੈਲ ਤੋਂ ਵੇਰਕਾ ਦੇ ਰੇਟਾਂ ਦੇ ਵਿੱਚ ਵਾਧਾ ਦੱਜ ਜਿਹੜਾ ਕਿ ਸ਼ੁਰੂ ਕਰ ਦਿੱਤਾ ਜਾਵੇਗਾ ਇੱਥੇ ਇਹ ਵੀ ਦੱਸਣਯੋਗ ਹੈ ਕਿ ਵੇਰਕਾ ਸਟੈਂਡਰਡ ਹਰਾ ਪੈਕਟ 31 ਰੁਪਏ ਅੱਧਾ ਲੀਟਰ ਕੀਤਾ ਤਾਂ ਇਸ ਦੇ ਨਾਲ ਹੀ ਡਬਲ ਟੋਟ 31 ਰੁਪਏ ਅੱਧਾ ਲੀਟਰ ਕਰ ਦਿੱਤਾ ਗਿਆ ਤਾਂ ਇਸ ਤੋਂ ਇਲਾਵਾ ਫੁੱਲ ਕਰੀਮ 34 ਰੁਪਏ ਦਾ ਲੀਟਰ ਕੀਤਾ ਗਿਆ ਤਾਂ ਹੁਣ ਜਿੱਥੇ ਮਹਿੰਗਾਈ ਦੀ ਮਾਰ ਲੋਕੀ ਪਹਿਲਾਂ ਹੀ ਚੜ੍ਹ ਰਹੀ ਸੀ ਤਾਂ ਇਸੇ ਵਿਚਾਲੇ ਹੁਣ ਇਹ ਵੀ ਇੱਕ ਵੱਡਾ ਝਟਕਾ ਲੋਕਾਂ ਨੂੰ ਜਿਹੜਾ ਕਿ ਵੇਰਕਾ ਦੇ ਵੱਲੋਂ ਦਿੱਤਾ ਗਿਆ